ਲੋਕਾਂ ਦਾ ਲੁਧਿਆਣਾ ਵਿੱਚ ਦਿੱਲੀ ਰੋਡ ਤੇ ਬਣੇ ਮਹਿੰਦਰਾ ਕੰਪਨੀ ਦੇ ਬਾਹਰ ਧਰਨਾ। ਵਿਅਕਤੀ ਨੇ ਲਈ ਸੀ ਨਵੀਂ ਗੱਡੀ, ਪਰ ਕੰਪਨੀ ਨੇ ਪੁਰਾਣੀ ਗੱਡੀ ਨੂੰ ਨਵੀਂ ਬਣਾ ਕੇ ਵੇਚ ਦਿੱਤਾ। ਪੀੜਤ ਨੇ ਕਿਹਾ ਕਿ ਜੇਕਰ ਗੱਡੀ ਨਾ ਬਦਲੀ ਤਾਂ ਅਸੀਂ ਕੱਲ੍ਹ ਕੰਪਨੀ ਦੇ ਸਾਹਮਣੇ ਹੀ ਲਗਾਵਾਂਗੇ ਗੱਡੀ ਨੂੰ ਅੱਗ। ਦੂਸਰੇ ਦਿਨ ਹੋਈ ਗੱਡੀ ਖਰਾਬ। ਲੁਧਿਆਣਾ ਦੇ ਵਿੱਚ ਦਿੱਲੀ ਰੋਡ ਤੇ ਬਣੇ ਮਹਿੰਦਰਾ ਕੰਪਨੀ ਦੇ ਸ਼ੋਰੂਮ ਬਾਹਰ ਇਕੱਠੇ ਹੋਏ ਕੁਝ ਲੋਕਾਂ ਨੇ ਕੰਪਨੀ ਦੇ ਬਾਹਰ ਧਰਨਾ ਲਗਾਇਆ ਤੇ ਕੰਪਨੀ ਉੱਪਰ ਪੁਰਾਣੀ ਗੱਡੀ ਵੇਚਣ ਦਾ ਲਗਾਇਆ ਆਰੋਪ। ਕਿਹਾ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਨਵੀਂ ਗੱਡੀ ਖਰੀਦੀ ਸੀ, ਪਰ ਦੂਸਰੇ ਦਿਨ ਗੱਡੀ ਦੇ ਵਿੱਚ ਨੁਕਸ ਨਿਕਲਿਆ। ਉਹ ਕੰਪਨੀ ਦੇ ਵਿੱਚ ਆਏ ਅਤੇ ਕੰਪਨੀ ਵਾਲਿਆਂ ਨੇ ਗੱਡੀ ਉੱਤੇ ਵਰਕਸ਼ਾਪ ਵਿੱਚ ਖੜ੍ਹੀ ਕਰ ਦਿੱਤੀ। ਗੱਡੀ ਦੇ ਸਾਰੇ ਸਪੇਅਰ ਪਾਰਟ ਚੇਂਜ ਕਰਨ ਤੋਂ ਬਾਅਦ ਵੀ ਗੱਡੀ ਠੀਕ ਨਹੀਂ ਹੋਈ, ਜਿਸ ਦੇ ਚਲਦਿਆਂ ਕੰਪਨੀ ਤੇ ਪ੍ਰਬੰਧਕਾਂ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਨਾਸਿਕ ਤੋਂ ਇੰਜੀਨੀਅਰ ਆਉਣਗੇ ਅਤੇ ਗੱਡੀ ਦੀ ਜਾਂਚ ਕਰਨਗੇ। ਇੰਜੀਨੀਅਰ ਆ ਕੇ ਵੀ ਚਲੇ ਗਏ, ਪਰ ਗੱਡੀ ਦਾ ਕੋਈ ਹੱਲ ਨਹੀਂ ਹੋਇਆ। ਉਹਨਾਂ ਕਿਹਾ ਕਿ ਤਾਂ ਗੱਡੀ ਵਾਪਸ ਕਰੋ ਜਾਂ ਫਿਰ ਪੈਸੇ ਵਾਪਸ ਕਰੋ। ਪੀੜਤ ਨੇ ਕਿਹਾ ਕਿ ਜੇਕਰ ਉਹਨਾਂ ਦੀ ਗੱਡੀ ਕੰਪਨੀ ਕੱਲ੍ਹ ਤੱਕ ਨਹੀਂ ਬਦਲਦੀ ਤਾਂ ਉਹ ਕੱਲ੍ਹ ਕੰਪਨੀ ਸਾਹਮਣੇ ਆਪਣੀ ਗੱਡੀ ਨੂੰ ਅੱਗ ਲਗਾ ਦੇਣਗੇ। ਪਰ ਇੱਥੇ ਹੀ ਬਸ ਨਹੀਂ, ਇੱਥੇ ਨਵੀਂ ਗੱਡੀ ਲੈਣ ਆਏ ਲੋਕਾਂ ਨੇ ਕੰਪਨੀ ਤੇ ਆਰੋਪ ਲਗਾਇਆ ਕਿ ਉਹਨਾਂ ਵੱਲੋਂ ਵੀ ਗੱਡੀ ਖਰੀਦੀ ਗਈ ਹੈ, ਪਰ ਗੱਡੀ ਦੇ ਵਿੱਚ ਡੈਂਟ ਪਏ ਹੋਏ ਨੇ, ਗੱਡੀ ਦਾ ਰੰਗ ਉਤਰਿਆ ਹੋਇਆ। ਕੰਪਨੀ ਵਿੱਚ ਨਵੀਂ ਗੱਡੀ ਲੈਣ ਆਏ ਇੱਕ ਭਾਈ ਆਪਣੇ ਥਾਰ ਦੀ ਬੁਕਿੰਗ ਕੈਂਸਲ ਕਰਵਾਈ ਅਤੇ ਉਹਨਾਂ ਕਿਹਾ ਕਿ ਇਹਨਾਂ ਵੱਲੋਂ ਪੁਰਾਣੀਆਂ ਗੱਡੀਆਂ ਤੇ ਪਾਰਟ ਬਦਲ ਕੇ ਗੱਡੀਆਂ ਦਿੱਤੀਆਂ ਜਾਂਦੀਆਂ ਨੇ, ਪਰ ਜਦੋਂ ਕੰਪਨੀ ਦੇ ਜਨਰਲ ਮੈਨੇਜਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਉਹ ਸਮੱਸਿਆ ਦਾ ਹੱਲ ਕਰਕੇ ਦੇਣਗੇ, ਉਹਨਾਂ ਵੱਲੋਂ ਨਵੀਂ ਗੱਡੀ ਹੀ ਵੇਚੀ ਜਾਂਦੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮਨਪ੍ਰੀਤ ਸਿੰਘ, ਮੈਂ ਲੁਧਿਆਣੇ ਕੋਰਟ 'ਚ ਪ੍ਰੈਕਟਿਸ ਕਰਦਾ।
ਹਾਂਜੀ, ਇਹ ਕੀ ਵਿਰੋਧ, ਹਾਂ, ਕੀ ਵਿਰੋਧ ਕੀ ਕਰ ਰਹੇ ਹੋ ਤੁਸੀਂ ਇਸ ਕੰਪਨੀ ਦਾ?
ਮੈਂ ਸਰ ਮੈਂ ਗੱਡੀ ਲਈ ਸੀ ਇੱਕੀ ਮਾਰਚ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਮੈਨੂੰ ਡਿਲੀਵਰੀ ਮਿਲੀ ਸੀਗੀ ਅਤੇ ਮੈਂ ਗੱਡੀ ਘਰੇ ਲੈ ਗਿਆ ਅਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ।
ਸਾਹਮਣੇ।
ਮੈਂ ਸ਼ਾਮ ਨੂੰ ਇਹਨਾਂ ਕੋਲ ਈਵਨਿੰਗ ਬਾਈ ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ ਤੇਈ ਤਰੀਕ ਨੂੰ। ਅਤੇ ਅਸੀਂ ਵੈਰੀ ਨੈਕਸਟ ਡੇ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜ੍ਹੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈੱਡ ਫੋਰ ਖੜ੍ਹਾ ਕੇ ਉਹਦੇ ਪਾਰਟ ਸਾਰੇ ਚਿਮਟੇ, ਉਹਨਾਂ ਦੇ ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ ਸਾਰਾ ਕੁਛ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾਂ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ, ਇਹਨਾਂ ਤੋਂ ਖੱਬੇ ਨੂੰ ਖਿੱਚ ਰਹੀ ਸੀ। ਦਸ ਦਿਨ ਹੋ ਗਏ ਗੱਡੀ ਉਰੇ ਖੜ੍ਹੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜ੍ਹੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ, ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ।
ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਏ ਗੱਡੀ ਤੇ ਲਾਇਆ।
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਸਰ, ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਹੈ ਤੇਈ ਤਰੀਕ ਦੀ।
ਹੁਣ ਤੁਹਾਡੀ ਮੰਗਾਂ ਕੀ ਨੇ?
ਸਰ, ਮੰਗਾ ਮੇਰੀ, ਮੈਂ ਗੱਡੀ ਤੇ ਪੈਸਾ ਲਾਇਆ, ਸੋਲਾਂ ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਪੁਰਾ- ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਤੇ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨੇ ਕੋਈ?
ਕੋਈ ਰਿਸਪੌਂਸ ਨਹੀਂ। ਅਸੀਂ ਮਾਰਨਿੰਗ ਆਏ ਆ, ਅਮਿਤ ਕਾਲੀਆ ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ। ਨਾ ਸਾਡੇ ਸੀਗੇ ਪੰਜ ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ ਚ ਦੇ ਦਿਓ ਕੋਈ, ਨਾ ਫੋਨ ਚੱਕ ਰਿਹਾ। ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆਂ ਅਸੀਂ।
ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ, ਉਹਦਾ ਵੀ ਗੱਡੀ ਜਿਹੜੀ
ਹਾਂਜੀ, ਦੋ ਗੱਡੀਆਂ।
ਇੱਕ ਨਵੀਂ ਗੱਡੀ ਲੈਣ ਆਏ ਬ੍ਰਦਰ ਉਰੇ, ਉਹਨਾਂ ਦੇ ਪੱਲੇ ਪੇਂਟ ਨੇ
ਕੀਤਾ। ਇਹਨਾਂ ਨੇ ਦਸ ਦਿਨ ਦਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ। ਅੱਜ ਖੜੇ ਆਂ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ ਹੈ?
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ। ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜ।
ਆ ਬੰਦੇ ਆ ਗਏ ਬਈ ਦੂਜੀ ਪਾਰਟੀ ਜਿਨ੍ਹਾਂ ਨੇ ਅੱਜ ਗੱਡੀ
ਕੰਪਲੇਂਟ
ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਕੰਪਲੇਂਟ ਦਿੱਤੀ ਅਸੀਂ, ਲੀਗਲ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ। ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਤੇ ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲ ਰਿਹਾ। ਜਿਹੜਾ ਪਿੱਛੇ ਗੱਡੀ ਦੇ ਸਕਾਰਪੀਓ ਐਨ ਗੱਡੀ ਆ ਇਹਨਾਂ ਦੀ, ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ।
ਨੋਵਲਟੀ ਏਜੰਸੀ ਹੈ ਇਹ
ਟਾਂਕਾ ਲੱਗਾ ਹੋਇਆ ਹੈੱਡ ਲਾਈਟ।
ਜੇ ਆਪਾਂ ਗੱਲ ਕਰੀਏ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲੇ ਅਸੀਂ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ ਸੌ ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਹੈ ਉਹਨਾਂ ਦੀ।
ਅਸੀਂ ਫੁੱਲ ਕੋਆਪਰੇਟ ਕੀਤਾ।
ਏਜੰਸੀ ਦੇ ਕਿਸੇ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ?
ਆ ਬੰਦਾ ਥਾਰ।
ਇਧਰੋਂ ਅਸੀਂ ਆਏ ਮਾਡਲ ਟਾਊਨ ਤੋਂ।
ਮਾਡਲ ਟਾਊਨ ਤੋਂ ਆਏ, ਕੀ ਹੈ ਤੇ ਕਿਹੜੀ ਕੰਪਨੀ 'ਚ ਆਏ ਹੋ?
ਇਹ ਮਹਿੰਦਰਾ ਏਜੰਸੀ ਹੈ ਨਵਲਟੀ ਵਾਲੇ ਤੇ।
ਅੱਛਾ, ਕੀ ਗੱਲਬਾਤ ਹੋਈ?
ਸਾਡੀ ਗ- ਗੱਡੀ ਦੀ ਡਿਲੀਵਰੀ ਸੀ ਅੱਜ, ਤੇ ਉਹ ਗੱਡੀ ਜਦੋਂ ਖੋਲੀ, ਉਹਦੇ ਡੈਂਟ ਡੁੰਟ ਹੈਗੇ, ਬ- ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਹਾਂ, ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗੀ?
ਹਾਂਜੀ ਹਾਂਜੀ।
ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ, ਗੱਡੀ ਖੜੀ ਹੋਈ
ਖੜੀ ਆ।
ਕਿਹੜੀ ਗੱਡੀ ਲਈ ਸੀ ਤੁਸੀਂ?
ਸਕਾਰਪੀਓ ਲਈ ਹੈ।
ਸਕਾਰਪੀਓ ਲਈ ਸੀ।
ਹਾਂ, ਅੱਜ ਡਿਲੀਵਰੀ ਸੀ।
ਅੱਜ ਡਿਲੀਵਰੀ ਹੋਣੀ ਸੀ।
ਹਾਂਜੀ, ਜਦੋਂ ਦੇਖੀ ਉਹਦੇ
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਹੈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗ ਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਯਹੀ ਸਮਝਾਈ ਜਾ ਰਹੇ। ਦੋ ਤਿੰਨ ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਜਿਹੜੀਆਂ ਟ- ਟ- ਹੁੰਦੀਆਂ ਨੇ ਸ਼ਰਤਾਂ, ਉਹ ਤਾਂ ਕਾਫੀ ਬ- ਔਖੇ ਟਾਈਮ 'ਚ ਲੰਘਦੀਆਂ ਨੇ।
ਹਾਂਜੀ,
ਕਿੱਦਾਂ ਪੂਰੀਆਂ ਕਰਦੇ ਹੋ?
ਉਹ ਪਤਾ ਨਹੀਂ ਹੁਣ ਮੈਨੂੰ, ਸਾਡੀ ਤਾਂ ਗੱਡੀ, ਅਸੀਂ ਗੱਡੀ ਲੈਣ ਆਏ ਸੀ, ਉਹਦੇ ਪੇਂਟ ਉਤਰੇ ਹੋਏ, ਸਾਰਾ ਕੁਝ ਉਤਰਿਆ ਹੋਇਆ, ਇਹੀ ਅਸੀਂ ਹੋ ਹੋ ਰਹੀ ਗੱਲਬਾਤ।
ਕਈ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਦੇਖੋ ਸਾਡੇ ਲਈ
ਇਹਦਾ ਨੋਵਲਟੀ ਏਜੰਸੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ, ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਂਦੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ। ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਮਾ- ਉਹ ਵੀ ਵਾਪਸ ਕਰਕੇ ਗਏ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਣਾ।
ਮਕੈਨਿਕ ਨਾਲ ਲੈ ਕੇ ਆਓ, ਨਵੀਂ ਗੱਡੀ ਚੈੱਕ ਕਰਾਉਣ।
ਨੰਬਰ ਆ ਜਿਹੜੀ ਸਵੇਰੇ ਖੜਾ ਕੇ ਡਿਲੀਵਰੀ ਲਈ ਆਓ, ਸਵੇਰੇ ਖੜਾ ਕੇ ਉਹਦਾ ਸਾਰਾ ਪੇਂਟ ਹੋਇਆ।
ਮਕੈਨਿਕ ਨਾਲ ਲੈ ਕੇ ਆਓ। ਤੁਸੀਂ ਤੁ- ਅ, ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਬੁਕਿੰਗ ਕੈਂਸਲ ਕਰੀ।
ਅਸੀਂ ਇਹਨਾਂ ਤੋਂ ਗੱਡੀ ਲੈਣੀ ਹੀ ਨਹੀਂ, ਇਹ ਪੁਰਾਣੀਆਂ
ਆਏ ਤਾਂ ਗੱਡੀ ਡਿਲੀਵਰੀ ਲੈਣ ਦੀ ਹੈ, ਪੁਰਾਣੀਆਂ ਗੱਡੀਆਂ ਰੰਗ ਕਰ ਕਰ ਦੇਈ।
ਟਾਂਕਾ ਲੱਗਿਆ ਹੋਇਆ ਸੀਗਾ ਜਿਹੜੀ ਗੱਡੀ ਦੇ ਲੱਗਾ ਉਹਨੂੰ ਟਾਂਕਾ ਲੱਗਾ, ਉਹਨੂੰ ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ ਸ਼ਰੇਆਮ। ਜਿਹੜੀ ਚੀਜ਼ ਲੱਗਿਆ, ਅਸੀਂ ਕਿਹਾ ਦੂਜੀ ਦਿਖਾ ਦਿਓ, ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ। ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਆ ਹੈ ਨਹੀਂਗੀ, ਇਦਾਂ ਹੀ ਹੁੰਦੀ ਆ। ਮੈਂ ਕਿਹਾ ਫਿਰ ਤਾਂ ਐ ਕਰੋ, ਟੋਕਰਾ ਭਰੋ ਮਿੱਟੀ ਦਾ ਪਾ ਦਿਓ, ਝਰੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ ਆ, ਉਹ ਵੀ ਮੰਨ ਲਾਂਗੇ ਇਸ ਤਰ੍ਹਾਂ।
ਗੱਡੀ ਲੈਗ ਪੁੱਲ ਕਰ ਰਹੀ ਹੈ, ਕੰਪਨੀ ਉਹਨੂੰ ਚੈੱਕ ਕਰ ਰਹੀ ਹੈ। ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ, ਕੱਲ ਤੱਕ ਰਿਵਰਟ ਆਏਗਾ, ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ 'ਚ ਐਕਸਪਲੇਨ ਕਰਾਂਗੇ।
ਕੀ ਨਾਮ ਹੈ ਤੁਹਾਡੀ?
ਮੇਰਾ ਨਾਮ ਅਮਿਤ ਹੈ ਜੀ।
ਟੱਕੀ ਪੋਸਟਰ ਤੁਹਾਡੀ?
ਮੈਂ ਇੱਥੇ ਜਨਰਲ ਮੈਨੇਜਰ ਹਾਂ ਜੀ।
ਅੱਛਾ ਸਰ, ਲੋਕਾਂ ਨੂੰ ਗੱਡੀਆਂ ਐਵੇਂ ਹੀ ਦਿੰਦੇ ਹੋ ਤੁਸੀਂ?
ਨਹੀਂ ਨਹੀਂ ਸਰ, ਬਿਲਕੁਲ ਐਕੂਰੇਟ। ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ, ਅਗਰ ਕਸਟਮਰ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ,
ਨਹੀਂ ਨਹੀਂ, ਬਿਲ- ਬਿਲਕੁਲ ਐਕੂਰੇਟ ਹੈ। ਨਹੀਂ ਨਹੀਂ, ਕੋਈ ਚੇਂਜ ਨਹੀਂ ਹੈ ਸਰ, ਐਦਾਂ ਦਾ ਕੁਝ ਨਹੀਂ ਹੈ, ਐਵਰੀਥਿੰਗ is okay. Company ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਕਿੰਨਾ ਟਾਈਮ ਲੱਗ ਗਿਆ?
ਇੱਕ ਨਹੀਂ ਨਾਲ ਦੋ ਕੇਸ ਆਏ।
ਹਾਂਜੀ ਸਰ।
ਦੋ ਕੇਸ ਆਏ ਨੇ।
ਨਹੀਂ ਸਰ, ਨਹੀਂ ਸਰ, ਇਹਦੇ ਵਿੱਚ ਕੀ ਹੈ ਕਿ ਜਿਹੜਾ ਟਾਈਮ ਲੱਗਦਾ, ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ, ਈਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ।
ਲੱਗਦਾ ਨਹੀਂ ਇਸੇ ਕਿ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਨਸਲ ਹੋ ਰਹੇ?
ਨਹੀਂ ਸਰ, ਆਰਡਰਿੰਗ ਕੈਂਸਲ ਨਹੀਂ ਹੁੰਦੀ ਸਰ।
ਨੁਕਸਾਨ ਹੋ ਰਿਹਾ।
ਸਰ ਦੇਖੋ, ਕੋਈ ਸੀ ਇਹ ਇੱਕ ਮਕੈਨੀਕਲ ਚੀਜ਼ ਹੈ, ਮਕੈਨੀਕਲ ਚੀਜ਼ ਦੇ ਵਿੱਚ ਅਗਰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਏਗੀ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ, ਗਾਰੰਟੀ ਦਿੰਦੀ ਹੈ। ਵਾਰੰਟੀ ਜੋ ਦਿੰਦੀ ਹੈ, ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀਆਂ।
ਹੁਣ ਇਹਨਾਂ ਦੀ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਕਿ ਚੇਂਜ ਕੀਤੀ?
ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ, ਫਿਰ ਉਸ ਤੋਂ ਬਾਅਦ ਹੀ ਕਲੀਅਰ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ।
Thank you.
Ludhiana ਤੋਂ ਕਮਲ ਕਪੂਰ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।